ਸਮਾਣਾ ਤੋਂ ਕਾਂਗਰਸੀ ਵਰਕਰਾਂ ਨੇ ਲੋਕ ਸਭਾ ਦੀਆਂ ਚੋਣਾਂ ਆਉਣ ਦੇ ਸਬੰਧ ਦੇ ਵਿੱਚ ਇੱਕ ਮੀਟਿੰਗ ਕੀਤੀ ਮੀਟਿੰਗ ਦੇ ਵਿੱਚ ਉਹਨਾਂ ਨੇ ਲੋਕ ਸਭਾ ਤੋਂ ਉਮੀਦਵਾਰ ਵਿਜੇਂਦਰ ਸ਼ਿੰਗਲਾ ਦੀ ਮੰਗ ਕੀਤੀ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਸੰਗਰੂਰ ਨੂੰ ਇੱਕ ਨੰਬਰ ਬਣਾਇਆ ਗਿਆ ਹੈ ਉਸ ਤਰ੍ਹਾਂ ਅਸੀਂ ਵੀ ਸਮਾਣਾ ਸ਼ਹਿਰ ਨੂੰ ਇੱਕ ਨੰਬਰ ਬਣਾਉਣ ਦੀ ਮੰਗ ਕਰਦੇ ਹਾਂ ਤੇ ਵਿਜੇਂਦਰ ਸ਼ਿੰਗਲਾ ਦੀ ਉਹਨਾਂ ਨੇ ਮੀਟਵਾਰ ਇਹ ਮੰਗ ਕੀਤੀ ਰਿਪੋਰਟ प्रदीप ਜਨੇਜਾ ਸਮਾਣਾ ਇਹ ਜਿਹੜੇ ਆਪਣੇ ਹੋਣ ਵਾਲੇ ਐਮਪੀ ਇਲੈਕਸ਼ਨ ਦੇ ਮੈਂਬਰ ਪਾਰਲੀਮੈਂਟ ਦੇ ਉਹਨਾਂ ਸੌਂਧ ਦੇ ਵਿੱਚ ਜਿਹੜੇ ਵਰਕਰ ਮੇਲੇ ਰੱਖੀ ਅੱਜ ਜਿਹੜੇ ਵਰਕਰ ਇੱਕ ਦੂਜੇ ਨੂੰ ਮਿਲ ਸਕਣ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਤੇ ਇੱਕ ਦੂਜੇ ਜਿਹੜਾ ਗੱਲਬਾਤਾਂ ਸਾਂਝੀ ਕਰ ਸਕੀਏ ਅੱਜ ਕਾਂਗਰਸ ਪਾਰਟੀ ਵੱਲੋਂ ਸਾਰੇ ਵਰਕਰ ਸਾਹਿਬਾਨ ਇੱਥੇ ਇਕੱਠੇ ਹੋ ਕੇ ਅਸੀਂ ਬਹੁਤ ਚੰਗੀ ਤਰ੍ਹਾਂ ਮੀਟਿੰਗ ਕੀਤੀ ਹੈ ਵੀ ਆਉਣ ਵਾਲੇ ਜਿਹੜੇ ਇਲੈਕਸ਼ਨ ਨੇ ਉਹਦੇ ਸਬੰਧ ਵਿੱਚ ਅਸੀਂ ਜਿਹੜੇ ਹਮਾਵਾਕੇ ਜਿਹੜਾ ਵੀ ਸਾਨੂੰ ਕੋਈ ਚੰਗਾ ਕੈਂਡੀਡੇਟ ਮਿਲੂਗਾ ਇਹ ਵਰਕਰ ਸਾਰੇ ਜੀ ਨਹੀਂ ਆਵਾਜ਼ ਹੈ ਜਿਹੜੀ ਇਹ ਚਾਹੁੰਦੇ ਨੇ ਉਹ ਇਹ ਚਾਹੁੰਦੇ ਨੇ ਵੀ ਸਾਨੂੰ ਇੱਕ ਚੰਗਾ ਲੀਡਰ ਸਾਫ਼ ਛਵੀ ਵਾਲਾ ਤੇ ਵਿਕਾਸ ਪੁਰਜਿੰਦਾ ਵੀ ਜਿਹੜਾ ਬੰਦਾ ਜਿਵੇਂ ਸੰਗਰੋਹ ਦੀ ਤਰਜ਼ ਦੇ ਉੱਪਰ ਵਿਕਾਸ ਬਹੁਤ ਚੰਗੇ ਤਰੀਕੇ ਨਾਲ ਹੋਇਆ ਜਿਹੜਾ ਪਛੜਾ ਇਲਾਕਾ ਸੀਗਾ ਉਹ ਅੱਜ ਦੁਨੀਆ ਦੇ ਨਕਸ਼ੇ ਤੇ ਉਹਨੂੰ ਦੇਖਦੇ ਹੋਏ ਕਿ ਸਾਰੇ ਵਰਕਰ ਨੇ ਸਾਰੇ ਸਮਾਣੇ ਸ਼ਹਿਰ ਦੀ ਜਾਂ ਪਟਿਆਲੇ ਜ਼ਿਲ੍ਹੇ ਦੀ ਮੰਗ ਹੈ ਵੀ ਉਹਦੇ ਆਧਾਰ ਦੇ ਉੱਪਰ ਵੀ ਸਾਨੂੰ ਕੋਈ ਸਾਡੇ ਡਿਸਟ੍ਰਿਕਟ ਪਟਿਆਲੇ ਤੋਂ ਸਾਨੂੰ ਇਹੋ ਜਿਹਾ ਕੋਈ ਸਾਨੂੰ ਐਮਪੀ ਮਿਲੇ ਜਾਂ ਕੋਈ ਲੀਡਰ ਮਿਲੇ ਜਿਹੜਾ ਹਰ ਇੱਕ ਵਰਕਰ ਦੀ ਤੇ ਹਰ ਇੱਕ ਜਿਹੜਾ ਆਪਣਾ ਗਰਾਊਂਡ ਲੈਵਲ ਦੇ ਵਰਕਰ ਹੈਗਾ ਉਹ ਵੀ ਪੁੱਛ ਕਰ ਸਕੇ ਤੇ ਉਹਦੀ ਸੁਣਵਾਈ ਕਰ ਸਕੇ ਤੇ ਸਾਡੇ ਜਿਹੜਾ ਆਪਣੇ ਸ਼ਹਿਰਾਂ ਦੇ ਵਿੱਚ ਜਿਹੜਾ ਵਿਕਾਸ ਹੋ ਜੇ ਵੱਧ ਤੋਂ ਵੱਧ ਤੁਸੀਂ ਉਧਰ ਇਲਾਕੇ ਦੇ ਵਿੱਚ ਪਿੰਡਾਂ 'ਚ ਦੇਖੀ ਹੈ ਵੀ ਹਰ ਪਿੰਡ ਦੇ ਵਿੱਚ ਹਾਰਡ ਵੈਕਸ ਪਲਾਨ ਲੱਗੇ ਹੋਏ ਨੇ ਸਿਮਿੰਟ ਫੈਕਟਰੀ ਆਈ ਹੋਈ ਆ ਜਾਂ ਟਾਟਾ ਹਸਪੀਟਲ ਆਇਆ ਹੋਇਆ ਹੈ ਜਾਂ ਪੀਏਜੀ ਹ ਤੁਸੀਂ ਕਿਤੇ ਵੀ ਤੁਸੀਂ ਜਦੋਂ ਜਿਹੜੀਆਂ ਐਂਟਰੀਆਂ ਨੇ ਆਪਣੇ ਸ਼ਹਿਰ ਤੋਂ ਲੋੜ ਦੀਆਂ ਉਹ ਦੇਖੋ ਤੁਸੀਂ ਜਾ ਕੇ ਅੱਜ ਮੇਰੇ ਤੋਂ ਲੱਗਦਾ ਨਹੀਂ ਪੰਜਾਬ ਦੇ ਵਿੱਚ ਨਕਸ਼ੇ ਦੇ ਉੱਪਰ ਕੋਈ ਅਜਿਹਾ ਸ਼ਹਿਰ ਬਣਿਆ ਹੋਊਗਾ ਤਾਂ ਆਸੀਂ ਵੀ ਸਾਡੇ ਸ਼ਹਿਰ ਵਾਸੀ ਸਵਾਨਾ ਵਾਸੀ ਸਾਡੀ ਮੰਗ ਹੈ ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਸ਼ਹਿਰ ਕਿ ਸਾਫ਼ ਸੁਥਰਾ ਤੇ ਵਧੀਆ ਦੇਖਿਆ ਜਾਂਦੇ ਵਧੀਆ ਸ਼ਹਿਰ ਹੋਵੇ ਤੇ ਵੱਧ ਤੋਂ ਵਿਕਾਸ ਹੋ ਸਕੇ ਠੀਕ ਹੈ ਹਾਂ ਕੀ ਕਹਿਣਾ ਡਾਕਟਰ ਆਹ ਡਾਕਟਰ ਕਿਸ ਤਰ੍ਹਾਂ ਗੱਲ ਕਰ ਰਿਹਾ ਹੈ ਇਹਨਾ ਬਰੇ ਟਾਈਮ ਤੋਂ ਹੀ ਪ੍ਰਸ਼ੋਤਮ ਜੀ ਫਰਕਰਾਂ ਦੀ ਡਿਮਾਂਡ ਥੀ ਕਿ ਸਾਨੂੰ ਨਾ ਕਦੇ ਵੀ ਮੈਸੇਜ ਨਹੀਂ ਲੱਗਦੇ ਹੈਗੇ ਉਸ ਸਬੰਧ ਦੇ ਵਿੱਚ ਟਿੰਕਾ ਜੀ ਨੇ ਉਪਰਾਲਾ ਕੀਤਾ ਵੀ ਮੈਂ ਇਕੱਲਾ ਐਮਸੀ ਨਹੀਂ ਹੈਗਾ ਵੀ ਮੈਂ ਕਾਂਗਰਸ ਪਾਰਟੀ ਦਾ ਵਰਕਰ ਵੀ ਆ ਮੈਂ ਵਰਕਰਾਂ ਨੂੰ ਇਕੱਠੇ ਕਰਕੇ ਚੱਲੂਗਾ ਤੇ ਜਿਵੇਂ ਪਹਿਲਾਂ ਕਾਂਗਰਸ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਸੀਗੀ 2017 ਦੇ ਵਿੱਚ ਤੇ ਉਵੇਂ ਅਸੀਂ ਦੁਬਾਰਾ ਹੁਣ 2024 ਇਲੈਕਸ਼ਨਾਂ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਆ ਅਸੀਂ ਕਿਸੇ ਚੰਗੇ ਕੈਂਡੀਡੇਟ ਦੀ ਭਾਲ 'ਚ ਆ ਅਸੀਂ ਇਸ ਵਾਰ ਸਾਰੇ ਵਰਕਰ ਸਹਿਬਾਨ ਦਾ ਇੱਕ ਮਤ ਹੈ ਕਿ ਜੇ ਕੋਈ ਚੰਗਾ ਕੈਂਡੀਡੇਟ ਆਏਗਾ ਸਾਡਾ ਪਰਸਨਲ ਕੰਮ ਭਾਵੇਂ ਉਹ ਨਾ ਕਰੇ ਲੇਕਿਨ ਜਨਤਕ ਜਿਹੜੇ ਕੰਮ ਨੇ ਉਹ ਜ਼ਰੂਰ ਕਰੇ ਠੀਕ ਇਸ ਸਬੰਧ ਵਿੱਚ ਮੀਟਿੰਗ ਲਾਈ ਠੀਕ A ver,